ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਕਿ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ pent plazo ਦੀ ਕਟਿੰਗ, ਕਿ ਕਿੰਨੀ ਮੇਜਰਮੈਂਟ ਤੇ ਤੁਸੀਂ ਕਿੱਦਾਂ ਕਟਿੰਗ ਕਰ ਸਕਦੇ ਹੋ। ਅਗਰ ਜ਼ਿਆਦਾ ਕਸਟਮਰ ਦੀ ਮੇਜਰਮੈਂਟ ਹੈ, ਤੁਸੀਂ ਪਲਾਜ਼ੋ ਕਿਸ ਤਰ੍ਹਾਂ ਕਟਿੰਗ ਕਰਨਾ ਹੈ। ਅਗਰ ਘੱਟ ਮੇਜਰਮੈਂਟ ਹੈ, ਤੁਸੀਂ ਕਿੱਦਾਂ ਕਟਿੰਗ ਕਰਨਾ ਹੈ। ਕਿੰਨਾ ਤੁਸੀਂ ਬੈਲਟ ਦੇ ਵਿੱਚ ਐਕਸਟਰਾ ਲੈਣਾ ਹੈ, ਕਿੰਨਾ ਤੁਸੀਂ ਆਸਨ ਦੇ ਵਿੱਚ ਐਕਸਟਰਾ ਲੈਣਾ ਹੈ। ਬਾਕੀ ਅਗਰ ਤੁਹਾਨੂੰ ਕੋਈ ਵੀ ਡਾਊਟ ਲੱਗਦਾ ਹੈ, ਤੁਸੀਂ ਮੈਨੂੰ ਮੈਸੇਜ ਕਰਕੇ, ਕਮੈਂਟ ਕਰਕੇ ਕਲੀਅਰ ਕਰ ਸਕਦੇ ਹੋ। ਠੀਕ ਹੈ ਜੀ, ਵੀਡੀਓ ਨੂੰ ਪੂਰੀ ਦੇਖੋਗੇ, ਵੀਡੀਓ ਵਧੀਆ ਲੱਗੂਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਤੇ ਹੁਣ ਆਪਾਂ ਕਟਿੰਗ ਕਰਦੇ ਹਾਂ pent plazo ਦੀ। ਇਹ ਅਸੀਂ ਕੱਪੜਾ ਲੈ ਲਿਆ ਹੋਇਆ ਆ, ਠੀਕ ਹੈ ਜੀ। ਕੱਪੜਾ ਅਸੀਂ ਲਿੱਤਾ ਹੋਇਆ ਜੀ, ਸਾਡਾ 2.25 ਮੀਟਰ ਕੱਪੜਾ ਆ। ਪਲਾਜ਼ੋ ਵਾਸਤੇ ਤੁਸੀਂ 2.25 ਮੀਟਰ ਕੱਪੜਾ ਵੀ ਲੈ ਸਕਦੇ ਹੋ, ਵੈਸੇ 2 ਮੀਟਰ 'ਚ ਵੀ ਤੁਹਾਡਾ ਪਲਾਜ਼ੋ ਜਿਹੜਾ ਆ ਰੈਡੀ ਹੋ ਜਾਂਦਾ ਆ। ਠੀਕ ਹੈ ਜੀ, ਆਪਾਂ ਇਹ ਕੱਪੜਾ ਲੈ ਲਿਆ ਹੋਇਆ ਆ। ਇਸ ਕੱਪੜੇ ਨੂੰ ਅਸੀਂ ਇੱਥੋਂ 4 ਫੋਲਡ ਕਰ ਲਿਆ ਹੋਇਆ, ਇਹ ਕਰੋ ਚੈੱਕ। ਤੇ ਕਸਟਮਰ ਦੀ ਹਿੱਪ ਦੀ ਜਿਹੜੀ ਮੇਜਰਮੈਂਟ ਆ, ਉਹ ਹੈਗੀ ਆ 21, ਯਾਨੀ ਕਿ 21 ਇੰਚ, ਤੇ ਕਸਟਮਰ ਦੀ ਜਿਹੜੀ ਲੈਂਥ ਹੈਗੀ ਆ 35 ਇੰਚ। ਠੀਕ ਹੈ, ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ, ਕਈ ਵਾਰੀ ਕਿਆ ਪਲਾਜ਼ੋ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਦੋਂ ਅਸੀਂ ਪਲਾਜ਼ੋ ਸਟਿਚ ਕਰਦੇ ਹਾਂ ਨਾ, ਸਾਡੇ ਪਲਾਜ਼ੋ ਨੂੰ ਸੈਂਟਰ ਵਾਲੀ ਸਿਲਾਈ ਤੋਂ ਖਿੱਚ ਪੈਂਦੀ ਆ, ਜਿਹੜੀ ਸਾਡੀ ਫਿਟਿੰਗ ਦੀ ਸਿਲਾਈ ਹੁੰਦੀ ਆ। ਉਹਦਾ ਕਿਆ ਰੀਜ਼ਨ ਹੁੰਦਾ ਹੈ ਕਿ ਜਦੋਂ ਅਸੀਂ plazo cutting ਕਰਨਾ ਆ, ਸਾਡਾ ਜਿਹੜਾ ਬੈਕ ਵਾਲਾ ਆਸਨ ਆ ਉਹ ਵੱਡਾ ਰੱਖਣਾ ਹੁੰਦਾ ਸੀ। ਉਹਦੇ ਲਈ ਸਭ ਤੋਂ ਪਹਿਲਾਂ ਅਸੀਂ ਪਲਾਜ਼ੋ ਜਦੋਂ ਕਟਿੰਗ ਕਰਨਾ ਆ, ਸਭ ਤੋਂ ਪਹਿਲਾਂ ਕੱਪੜੇ ਦੇ ਇਸ ਸਾਈਡ ਤੋਂ 1 ਇੰਚ ਅਸੀਂ ਮਾਰਜਨ ਲੈ ਲੈਣਾ ਆ। 1 ਇੰਚ ਦੀ ਮਾਰਕਿੰਗ ਕਰ ਲੈਣੀ ਆ ਪੂਰੇ ਕੱਪੜੇ ਤੇ ਇਸ ਤਰ੍ਹਾਂ। ਹਾਂਜੀ, ਤੇ ਇਹ ਅਸੀਂ ਜਿਹੜੀ 1 ਇੰਚ ਵਾਲੀ ਮਾਰਕਿੰਗ ਆ ਉਹ ਕਰ ਲਈ ਹੋਈ ਆ। 1 ਇੰਚ ਵਾਲੀ ਮਾਰਕਿੰਗ ਤੋਂ ਬਾਅਦ ਇੱਥੋਂ ਅਸੀਂ 2 ਇੰਚ ਦੀ ਮਾਰਕਿੰਗ ਕਰਨੀ ਆ, ਜਿਹੜੀ ਸਾਡੀ ਬੈਲਟ ਤੋਂ ਪਹਿਲਾਂ ਆਏਗੀ। ਇਹ ਸਾਡੀ 2 ਇੰਚ ਦੀ ਮਾਰਕਿੰਗ, ਸਾਡਾ ਜਿਹੜਾ ਪਿਛਲੇ ਵਾਲਾ ਪੱਲਾ, ਬੈਕ ਵਾਲਾ ਪੱਲਾ ਆ, ਉਹ ਅਸੀਂ ਵੱਡਾ ਰੱਖਣਾ ਹੁੰਦਾ। ਆਸਣ ਵੱਡਾ ਰੱਖਣ ਵਾਸਤੇ ਅਸੀਂ ਇਸ ਦੀ ਕਟਿੰਗ ਕਰਦੇ ਆ 2 ਇੰਚ ਦੀ। ਇਹ ਅਸੀਂ 2 ਇੰਚ ਦੀ ਮਾਰਕਿੰਗ ਕਰ ਲਈ ਹੋਈ ਆ ਇੱਥੋਂ। ਹਾਂਜੀ, ਇਹ ਕਰੋ ਚੈੱਕ, ਇਹ ਅਸੀਂ 2 ਇੰਚ ਦੀ ਮਾਰਕਿੰਗ ਕੀਤੀ ਹੋਈ ਆ। ਇਸ ਤੋਂ ਨੀਚੇ ਅਸੀਂ ਬੈਲਟ ਦੀ ਮਾਰਕਿੰਗ ਕਰਨੀ ਆ ਜੀ 2.25 ਇੰਚ ਦੀ, ਇਸ ਤਰ੍ਹਾਂ। ਹਾਂਜੀ, ਤੇ ਇਹ ਸਾਡੀ 2.25 ਇੰਚ ਦੀ ਬੈਲਟ ਦੀ ਮਾਰਕਿੰਗ ਹੋ ਚੁੱਕੀ ਆ। ਇਸ ਤੋਂ ਬਾਅਦ ਜਿੱਦਾਂ ਅਸੀਂ ਹੁਣ ਮੇਜਰਮੈਂਟ ਦੇ ਹਿਸਾਬ ਨਾਲ ਕਟਿੰਗ ਕਰਨੀ ਆ, ਤੇ ਹਿੱਪ ਦੇ ਵਿੱਚ ਆਪਾਂ ਕਿੰਨਾ ਪਲੱਸ ਕਰਨਾ ਹੁੰਦਾ, ਜਦੋਂ ਵੀ ਹੁਣ ਇਹਨਾਂ ਦੀ ਜਿੱਦਾਂ 21 ਹਿੱਪ ਹੈ, ਠੀਕ ਹੈ ਜੀ, ਯਾਨੀ ਕਿ ਅਗਰ ਆਪਾਂ ਰਾਊਂਡ ਦੇ ਵਿੱਚ ਲਗਾਈਏ ਤਾਂ ਇਹਨਾਂ ਦੀ ਜਿਹੜੀ ਹਿੱਪ ਹੈਗੀ ਆ 42 ਹੈ, ਤਾਂ 42 ਦਾ ਅਸੀਂ ਚੌਥਾ ਹਿੱਸਾ ਲੈਣਾ ਆ, ਯਾਨੀ ਕਿ 10.5, 10.5 ਅਸੀਂ ਲਵਾਂਗੇ। 10.5 ਦਾ ਵਿੱਚ ਅਸੀਂ 1 ਇੰਚ ਪਲੱਸ ਕਰਾਂਗੇ। ਜਦੋਂ ਅਸੀਂ ਇੱਥੋਂ ਮੇਜਰਮੈਂਟ ਲੈਣੀ ਆ, ਇਹ ਵਾਲੀ ਜਿਹੜੀ ਅਸੀਂ ਮਾਰਕਿੰਗ ਕਰਨੀ ਆ, ਜਦੋਂ ਅਸੀਂ ਜਿੰਨੀ ਸਾਡੀ ਹਿੱਪ ਆ, ਹਿੱਪ ਤੋਂ 1 ਇੰਚ ਐਕਸਟਰਾ ਲੈਣੀ ਆ। ਜਿੱਦਾਂ ਹੁਣ ਸਾਡੀ ਹਿੱਪ ਦਾ ਚੌਥਾ ਹਿੱਸਾ ਹੋ ਗਿਆ 10.5, ਤੇ ਅਸੀਂ ਇੱਥੋਂ ਮਾਰਕਿੰਗ ਕਰਾਂਗੇ 11.5 ਦੀ। ਚਾਹੇ ਮੇਜਰਮੈਂਟ ਜਿੰਨੀ ਵੀ ਹੈ ਕਸਟਮਰ ਦੀ, ਚਾਹੇ ਘੱਟ ਆ ਚਾਹੇ ਵੱਧ ਆ, ਅਗਰ ਤੁਸੀਂ ਬੈਲਟ ਵਾਲਾ ਪਲਾਜ਼ੋ ਬਣਾਉਣਾ ਆ ਤਾਂ ਤੁਸੀਂ ਹਿੱਪ ਦੇ ਵਿੱਚ ਜਿੰਨੀ ਚੌਥਾ ਹਿੱਸਾ ਹਿੱਪ ਦਾ ਲੈ ਕੇ ਉਹਦੇ ਵਿੱਚ ਤੁਸੀਂ 1 ਇੰਚ ਪਲੱਸ ਕਰੋਗੇ। ਠੀਕ ਹੈ ਜੀ, ਹੁਣ ਇਹਨਾਂ ਦਾ 10.5 ਸੀ ਤੇ ਅਸੀਂ ਇੱਥੋਂ ਮਾਰਕਿੰਗ ਕਰਾਂਗੇ 11.5 ਇੰਚ ਦੀ।
ਇਹ ਸਾਡੀ 11.5 ਇੰਚ ਤੇ ਮਾਰਕਿੰਗ ਹੋ ਗਈ ਹੋਈ ਆ। ਉਸ ਤੋਂ ਬਾਅਦ ਹਾਂਜੀ, ਤੇ ਜਦੋਂ ਅਸੀਂ ਆਸਨ ਦੀ ਮਾਰਕਿੰਗ ਕਰਨੀ ਆ, ਜਿੰਨਾ ਅਸੀਂ ਹਿੱਪ ਦੇ ਚੌਥੇ ਹਿੱਸੇ ਦੇ ਵਿੱਚ ਇੱਥੇ 1 ਪਲੱਸ ਕੀਤਾ ਆ ਤੇ ਅਸੀਂ ਇੱਥੇ ਆਸਨ ਦੇ ਵਿੱਚ 2 ਪਲੱਸ ਕਰਨਾ। ਜਿੱਦਾਂ ਇੱਥੇ 10.5 ਦੇ ਵਿੱਚ 1 ਪਲੱਸ ਕੀਤਾ 11.5, ਤੇ ਇੱਥੇ ਅਸੀਂ 10.5 ਦੇ ਵਿੱਚ 2 ਪਲੱਸ ਕਰਾਂਗੇ, ਯਾਨੀ ਕਿ 12.5। ਇਹ ਅਸੀਂ 12.5 ਇੰਚ ਦੀ ਇੱਥੇ ਮਾਰਕਿੰਗ ਕਰ ਲਈ ਹੋਈ ਆ ਇਸ ਤਰ੍ਹਾਂ, ਠੀਕ ਹੈ ਜੀ। ਸੇਮ ਹੀ ਅਸੀਂ 12.5 ਇੰਚ ਦੀ ਮਾਰਕਿੰਗ ਕਰ ਲੈਣੀ ਆ ਇਸ ਸਾਈਡ ਤੋਂ ਇਸ ਤਰ੍ਹਾਂ, ਤੇ ਇੱਥੋਂ ਅਸੀਂ ਕਰਨੀ ਆ 11.5 ਦੀ ਸੇਮ ਜਿੰਨੀ ਅਸੀਂ ਉੱਪਰ ਕੀਤੀ ਹੋਈ ਹੈ ਮਾਰਕਿੰਗ, ਤੇ ਇਹਨੂੰ ਅਸੀਂ ਇਹਦੇ ਨਾਲ ਮਿਲਾ ਦੇਣਾ ਆ ਇਸ ਤਰ੍ਹਾਂ। ਹਾਂਜੀ, ਤੇ ਇਹ ਅਸੀਂ ਜਿਹੜੀ ਮਾਰਕਿੰਗ ਕਰ ਲਈ ਹੋਈ ਆ। ਉਸ ਤੋਂ ਬਾਅਦ ਆ ਜਾਂਦੇ ਆਪਾਂ ਇਸ ਗੁਲਾਈ ਤੇ, ਜਿਹੜੀ ਸਾਡੇ ਆਸਨ ਦੀ ਗੁਲਾਈ ਆਉਂਦੀ ਆ। ਇਹਦੇ ਵਿੱਚ ਅਗਰ ਕਸਟਮਰ ਦੀ ਹਿੱਪ ਘੱਟ ਆ, ਤੁਸੀਂ ਇਹ ਗੁਲਾਈ 1.5 ਇੰਚ ਲੈ ਸਕਦੇ ਹੋ। ਅਗਰ ਕਸਟਮਰ ਦੀ ਹਿੱਪ, ਜਿੱਦਾਂ ਹੁਣ ਇਹਨਾਂ ਦੀ ਹਿੱਪ ਹੈਗੀ ਆ 21, ਠੀਕ ਹੈ, ਤੇ ਆਪਾਂ ਇੱਥੋਂ ਇਹਨੂੰ 2 ਇੰਚ ਲਵਾਂਗੇ। ਕਸਟਮਰ ਦੀ ਹਿੱਪ ਇਸ ਤੋਂ ਵੀ ਜ਼ਿਆਦਾ ਆ ਤਾਂ ਤੁਸੀਂ ਇੱਥੋਂ 2.5 ਇੰਚ ਦੀ ਲੈ ਸਕਦੇ ਹੋ। ਇੱਥੋਂ ਅਸੀਂ ਹੁਣ ਲਵਾਂਗੇ 2 ਇੰਚ ਦੀ ਰਾਊਂਡ ਸ਼ੇਪ। ਹਾਂਜੀ, ਇਹ ਸਾਡੀ ਮਾਰਕਿੰਗ ਹੋ ਚੁੱਕੀ ਆ ਆਸਨ ਦੀ ਗੁਲਾਈ ਦੀ। ਹੁਣ ਆਪਾਂ ਇਸ ਤੋਂ ਬਾਅਦ ਲੈਂਥ ਲਵਾਂਗੇ ਪਲਾਜੋ ਦੀ। ਲੈਂਥ ਜਿਹੜੀ ਅਸੀਂ ਲੈਣੀ ਹੈ, ਇੱਥੋਂ ਅਸੀਂ ਬੈਲਟ ਵਾਲੀ ਜਿਹੜੀ ਮਾਰਕਿੰਗ ਆ ਉਹ ਛੱਡ ਕੇ ਫਿਰ ਲੈਣੀ ਹੈ। ਇੱਥੇ ਅਸੀਂ 35 ਇੰਚ ਤੇ ਮਾਰਕਿੰਗ ਕਰਾਂਗੇ। ਹਾਂਜੀ, ਤੇ ਇਹ ਸਾਡੀ ਮਾਰਕਿੰਗ ਹੋ ਚੁੱਕੀ ਹੈ 35 ਇੰਚ ਤੇ। ਉਸ ਤੋਂ ਬਾਅਦ ਅਸੀਂ ਇੱਥੋਂ ਫੋਲਡ ਵਾਸਤੇ ਲਵਾਂਗੇ 3 ਇੰਚ। ਇਸ ਤੋਂ ਨੀਚੇ 3 ਇੰਚ ਦੀ ਮਾਰਕਿੰਗ ਕਰਾਂਗੇ ਫੋਲਡ ਦੀ। ਹਾਂਜੀ, ਤੇ ਇਸ ਤੋਂ ਨੀਚੇ ਅਸੀਂ ਇਹ 3 ਇੰਚ ਦੀ ਫੋਲਡਿੰਗ ਦੀ ਮਾਰਕਿੰਗ ਵੀ ਕਰਤੀ ਹੋਈ ਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਪਲਾਜੋ, pent plazo ਦਾ ਜਿਹੜਾ ਪੌਂਚਾ ਆ ਉਹ ਕਿੱਦਾਂ ਕਟਿੰਗ ਕਰਨਾ ਨੀਚੇ ਤੋਂ, ਜਦੋਂ ਪਲਾਜੋ ਬੰਦ ਕਰਨਾ। ਤੇ ਹੁਣ ਇਹਨਾਂ ਦਾ ਜਿਹੜਾ pent plazo ਦਾ ਪੌਂਚਾ ਆ ਉਹ ਹੈਗਾ ਜੀ 7 ਇੰਚ, ਤੇ ਅਸੀਂ ਇੱਥੋਂ ਮਾਰਕਿੰਗ ਕਰ ਲੈਣੀ ਹੈ। ਜਿੱਦਾਂ ਅਸੀਂ ਇੱਥੋਂ ਕੀਤੀ ਹੈ 11.5 ਇੰਚ ਤੇ ਸੇਮ ਹੀ ਮਾਰਕਿੰਗ ਅਸੀਂ ਇੱਥੇ ਕਰਨੀ ਆ ਪੌਂਚਾ ਰੱਖਣ ਲਈ 11.5 ਇੰਚ ਦੀ, ਇਸ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ 7 ਇੰਚ ਪੌਂਚਾ ਰੱਖਣਾ। ਸਭ ਤੋਂ ਪਹਿਲਾਂ ਅਸੀਂ 11.5 ਦਾ ਹਾਫ ਕਰ ਲੈਣਾ ਆ। 11.5 ਦਾ ਹਾਫ ਹੋ ਗਿਆ ਜੀ ਸਾਡਾ 5.75, 5.75 ਹੋ ਗਿਆ। ਉਸ ਤੋਂ ਬਾਅਦ ਜਿੱਦਾਂ ਅਸੀਂ 7 ਇੰਚ ਪੌਂਚਾ ਲਗਾਉਣਾ ਆ ਤੇ ਸਾਡਾ ਦੋਨੋਂ ਸਾਈਡ ਅਸੀਂ 3.5 3.5 ਦੀ ਮਾਰਕਿੰਗ ਕਰ ਲੈਣੀ ਆ ਇੱਥੋਂ ਸੈਂਟਰ ਤੋਂ, ਇਸ ਤਰ੍ਹਾਂ, ਠੀਕ ਹੈ ਜੀ। ਇਹ ਸਾਡੀ ਪੌਂਚੇ ਦੀ ਮਾਰਕਿੰਗ ਹੋ ਚੁੱਕੀ ਆ। ਉਸ ਤੋਂ ਬਾਅਦ ਅਸੀਂ ਜਿਹੜੀ ਇਹ ਵਾਲੀ ਮਾਰਕਿੰਗ ਕੀਤੀ ਹੋਈ ਆ, ਇੱਥੋਂ ਅਸੀਂ ਇਸ ਤਰ੍ਹਾਂ ਰੱਖਣਾ ਇੰਚੀ ਟੇਪ ਤੇ ਇਹ ਵਾਲੀ ਮਾਰਕਿੰਗ ਕਰ ਲੈਣੀ ਆ ਇਸ ਤਰ੍ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਕਰਵ ਸਕੇਲ ਨਾਲ ਕਰਾਂਗੇ ਇੱਥੇ ਮਾਰਕਿੰਗ। ਇਸ ਤਰ੍ਹਾਂ, ਠੀਕ ਹੈ ਜੀ। ਇਹ ਸਾਡੀ pent plazo ਦੀ ਜਿਹੜੀ ਮਾਰਕਿੰਗ ਆ, ਮਾਰਕਿੰਗ ਹੋ ਚੁੱਕੀ ਆ। ਹੁਣ ਆਪਾਂ ਕਰਦੇ ਹਾਂ ਕਟਿੰਗ।
ਹਾਂਜੀ, ਤੇ ਜਿਹੜੀ ਅਸੀਂ pent plazo ਦੀ ਕਟਿੰਗ ਕਰਨੀ ਆ, ਸਭ ਤੋਂ ਪਹਿਲਾਂ ਜਿਹੜੀ ਅਸੀਂ ਇਹ 1 ਇੰਚ ਦੀ ਮਾਰਕਿੰਗ ਕੀਤੀ ਹੋਈ ਆ, ਇਸ ਤੋਂ ਅਸੀਂ ਕਟਿੰਗ ਕਰਨੀ ਆ। ਹਾਫ ਹਾਫ ਇੰਚ ਮਾਰਜਨ ਛੱਡ ਕੇ ਐਕਸਟਰਾ ਜਿਹੜਾ ਕੱਪੜਾ ਉਹ ਅਸੀਂ ਕਟਿੰਗ ਕਰ ਲੈਣਾ ਹੈ। ਇਹ ਅਸੀਂ ਜਿਹੜਾ 4 ਫੋਲਡ ਕੀਤਾ ਹੋਇਆ ਸੀ, 4 ਫੋਲਡ ਦੀ ਜਿਹੜੀਆਂ ਚਾਰੋਂ ਤਹਿਆਂ ਇਕੱਠੀਆਂ ਹੀ ਕਟਿੰਗ ਕਰਨੀਆਂ ਆ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਫਰੰਟ ਵਾਲੇ ਜਿਹੜੇ ਉੱਪਰ ਵਾਲੇ ਦੋ ਪੱਲੇ ਆ, ਅਸੀਂ ਉਹ ਕਟਿੰਗ ਕਰਨੇ ਆ। ਇਹਦੇ ਵਿੱਚ ਕੀ ਹੁੰਦਾ, ਸਾਡੇ ਫਰੰਟ ਵਾਲੇ ਜਿਹੜੇ ਪੱਲੇ ਹੁੰਦੇ ਆ ਉਹ ਛੋਟੇ ਹੁੰਦੇ ਆ, ਜਿਹੜਾ ਬੈਕ ਪੱਲਾ ਹੁੰਦਾ ਉਹ ਵੱਡਾ ਹੁੰਦਾ। ਤੇ ਉਹਦੇ ਲਈ ਅਸੀਂ ਇੱਥੋਂ ਜਿਹੜਾ ਐਕਸਟਰਾ ਲੈਂਦੇ ਆ, 0.75 ਇੰਚ ਤੇ ਤੁਸੀਂ ਮਾਰਕਿੰਗ ਕਰਨੀ ਹੈ ਇੱਥੋਂ 0.75 ਇੰਚ ਤੇ। ਠੀਕ ਹੈ ਜੀ। ਸਾਰੀ ਜਿੰਨੀ ਵੀ ਤੁਹਾਡੀ ਕਟਿੰਗ ਆ, ਮਤਲਬ ਤੁਸੀਂ 0.75 ਇੰਚ ਦੀ ਮਾਰਕਿੰਗ ਕਰਕੇ ਕਰਨੀ ਹੈ ਇੱਥੋਂ ਇਸ ਤਰ੍ਹਾਂ, ਸਿਰਫ ਉੱਪਰ ਉੱਪਰ ਵਾਲੇ ਦੋ ਪੱਲਿਆਂ ਦੀ। ਹਾਂਜੀ, ਤੇ ਇਹ ਸਾਡੀ ਫਰੰਟ ਵਾਲੇ ਜਿਹੜੇ ਦੋ ਪੱਲੇ ਆ ਉਹਨਾਂ ਦੀ ਕਟਿੰਗ ਹੋ ਚੁੱਕੀ ਆ। ਇਸ ਤੋਂ ਬਾਅਦ ਹੁਣ ਅਸੀਂ ਬੈਕ ਵਾਲੇ ਪੱਲਿਆਂ ਦੀ ਕਟਿੰਗ ਕਰਨੀ ਹੈ। ਜਿਹੜੇ ਅਸੀਂ ਬੈਕ ਵਾਲੇ ਪੱਲਿਆਂ ਦੀ ਕਟਿੰਗ ਕਰਨੀ ਹੈ, ਜਿੱਦਾਂ ਅਸੀਂ ਇੱਥੋਂ 0.75 ਇੰਚ ਦੀ ਮਾਰਕਿੰਗ ਕੀਤੀ ਸੀ, ਹੁਣ ਅਸੀਂ ਜਿਹੜੀ ਇਹ ਕਟਿੰਗ ਆ ਇਸ ਤੋਂ 0.75 ਇੰਚ ਦੀ ਮਾਰਕਿੰਗ ਕਰਨੀ ਆ, ਇਸ ਤੋਂ ਅੱਗੇ 0.75 ਇੰਚ ਦੀ ਮਾਰਕਿੰਗ ਤੇ ਇਸ ਦੇ ਉੱਪਰ ਅਸੀਂ ਕਟਿੰਗ ਕਰਨਾ। ਹਾਂਜੀ, ਤੇ ਇਹ ਸਾਡੀ ਦੋਨੋਂ ਪੱਲਿਆਂ ਦੀ ਕਟਿੰਗ ਹੋ ਚੁੱਕੀ ਆ, ਫਰੰਟ ਵੀ ਔਰ ਬੈਕ ਵੀ। ਠੀਕ ਹੈ। ਇਸ ਤੋਂ ਬਾਅਦ ਜਿਹੜੀ ਸਾਡੀ ਇਹ ਵਾਲੀ ਕਾਟ ਦੀ ਅਸੀਂ 2 ਇੰਚ ਦੀ ਮਾਰਕਿੰਗ ਕੀਤੀ ਹੋਈ ਸੀ, ਅਸੀਂ ਇਸ ਨੂੰ ਕਟਿੰਗ ਕਰਾਂਗੇ। ਇਹਦੀ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਮਾਰਕਿੰਗ ਕਰਕੇ ਦਿਖਾ ਦਿੰਨੇ ਆ। ਇੱਥੋਂ ਆਪਾਂ ਟੇਢਾ ਸਕੇਲ ਰੱਖਣਾ ਇਸ ਤਰ੍ਹਾਂ ਤੇ ਇੱਧਰ ਇਹ ਵਾਲੀ ਮਾਰਕਿੰਗ ਤੇ ਰੱਖਣਾ ਤੇ ਇੱਥੇ ਅਸੀਂ ਮਾਰਕਿੰਗ ਕਰ ਦੇਣੀ ਆ ਇਸ ਤਰ੍ਹਾਂ। ਠੀਕ ਹੈ ਜੀ। ਇਹ ਕਰੋ ਜੀ, ਥੋੜੀ ਜਿਹੀ ਡਾਰਕ ਕਰ ਦਿੰਦੇ। ਹਾਂਜੀ, ਤੇ ਇਹ ਕਰੋ ਮਾਰਕਿੰਗ ਚੈੱਕ। ਹੁਣ ਸਭ ਤੋਂ ਪਹਿਲਾਂ ਅਸੀਂ ਇਹਨੂੰ ਜਿਹੜੇ ਚਾਰੇ ਪੱਲੇ ਆ ਇਕੱਠੇ ਕਟਿੰਗ ਕਰ ਦੇਣੇ ਆ ਇਸ ਤਰ੍ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਜਿਹੜੇ ਉੱਪਰ ਵਾਲੇ ਦੋ ਪੱਲੇ ਇਹਨਾਂ ਨੂੰ ਕਟਿੰਗ ਕਰਕੇ ਅਲੱਗ ਕਰ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਇਹ ਸਾਡੀ pent plazo ਦੀ ਕਟਿੰਗ ਹੋ ਗਈ ਹੋਈ ਆ। ਜਿਹੜੀ ਅਸੀਂ ਇਹ ਵਾਲੀ ਮਾਰਕਿੰਗ ਕੀਤੀ ਹੋਈ ਆ, ਇਹਦੇ ਇੱਥੇ ਅਸੀਂ ਕੱਟ ਲਗਾ ਦੇਣਾ। ਇਹਦੇ ਨਾਲ ਸਾਨੂੰ ਪਤਾ ਚੱਲ ਜਾਏਗਾ ਕਿ ਅਸੀਂ ਕਿੱਥੋਂ ਫੋਲਡ ਕਰਨਾ ਪਲਾਜ਼ੋ ਨੂੰ। ਇਸ ਤਰ੍ਹਾਂ ਸੇਮ ਹੀ ਅਸੀਂ ਇਸ ਸਾਈਡ ਤੋਂ ਵੀ ਕੱਟ ਲਗਾ ਲੈਣੇ ਆ।
ਠੀਕ ਹੈ ਜੀ, ਕਟਿੰਗ ਸਾਡੀ ਹੋ ਗਈ ਹੋਈ ਆ। ਹੁਣ ਤੁਹਾਨੂੰ ਆਪਾਂ ਦੱਸਾਂਗੇ ਪਲੇਟਸ ਦੀ ਮਾਰਕਿੰਗ। ਜਿੱਦਾਂ ਆਪਾਂ ਪਲੇਟਸ ਲਗਾਉਣੀਆਂ ਆ, ਜਿਹੜੀ ਅਸੀਂ ਇਹ ਵਾਲੀ ਮਾਰਕਿੰਗ ਕੀਤੀ ਹੋਈ ਆ, ਇਹ ਵਾਲੀ ਮਾਰਕਿੰਗ ਦਾ ਅਸੀਂ ਹਾਫ ਕਰ ਲੈਣਾ। ਸਭ ਤੋਂ ਪਹਿਲਾਂ 11.5 ਦਾ ਅਸੀਂ ਹਾਫ ਕਰਾਂਗੇ 5.75, 5.75 ਦਾ ਅਸੀਂ ਇਸ ਤੋਂ ਬਾਅਦ ਹਾਫ ਕਰਾਂਗੇ 3 ਤੋਂ 1 ਪੁਆਇੰਟ ਘੱਟ। ਠੀਕ ਹੈ ਜੀ, ਸੇਮ ਹੀ ਅਸੀਂ ਇਸ ਸਾਈਡ ਮਾਰਕਿੰਗ ਕਰ ਲਾਂਗੇ 3 ਤੋਂ 1 ਪੁਆਇੰਟ ਘੱਟ। ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਜਿਹੜੀ ਪਲੇਟ ਪਾਣੀ ਹੈ, ਪਲੇਟ ਦੀ ਸਾਡੀ ਮਾਰਕਿੰਗ ਹੁੰਦੀ ਹੈ 7 ਇੰਚ ਦੀ। ਇਹ ਸਾਡੀ ਮਾਰਕਿੰਗ ਵਿਦ ਬੈਲਟ ਹੁੰਦੀ ਹੈ, ਇੱਥੋਂ 7 ਇੰਚ ਦੀ, ਇਸ ਤਰ੍ਹਾਂ ਸੇਮ ਹੀ ਇਸ ਤਰ੍ਹਾਂ ਸੇਮ ਇਸ ਸਾਈਡ। ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੀ ਸਾਡੀ ਮਾਰਕਿੰਗ ਹੈ, ਸੇਮ ਹੀ ਮਾਰਕਿੰਗ ਅਸੀਂ ਇਸ ਸਾਈਡ ਕਰ ਲੈਣੀ ਆ। ਠੀਕ ਹੈ, ਚਾਰ ਪਲੇਟਾਂ ਸਾਡੀਆਂ ਪੈਣਗੀਆਂ। ਹਾਂਜੀ, ਤੇ pent plazo ਦੀ ਆਪਣੀ ਜਿਹੜੀ ਕਟਿੰਗ ਆ, ਕਟਿੰਗ ਹੋ ਚੁੱਕੀ ਆ। ਬਾਕੀ ਅਗਰ ਵੀਡੀਓ ਵਧੀਆ ਲੱਗੂਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਅਗਰ ਤੁਹਾਨੂੰ ਕੋਈ ਵੀ ਡਾਊਟ ਆ, ਤੁਸੀਂ ਮੈਨੂੰ ਮੈਸੇਜ ਕਰਕੇ, ਕਮੈਂਟ ਕਰਕੇ ਪੁੱਛ ਸਕਦੇ ਹੋ, ਕਲੀਅਰ ਕਰ ਸਕਦੇ ਹੋ, ਤੁਹਾਨੂੰ ਰਿਪਲਾਈ ਵੀ ਦੇਵਾਂਗੇ। ਠੀਕ ਹੈ ਜੀ, ਬਾਕੀ ਦੱਸਿਓ ਜ਼ਰੂਰ ਵੀਡੀਓ ਕਿੱਦਾਂ ਲੱਗੀ। Thank you so much.